ਬੈਠੇ ਸਾਡੇ ਕਿਸਾਨ ਦੋਸਤੋ ਤੇ ਦੋਨੇ ਫੋਰਮਾਂ ਦੇ ਆਗੂ ਤੇ ਖਾਸ ਕਰਕੇ ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਇਸ ਬਾਰੇ ਜਾਣਕਾਰੀ ਦੇਣ ਆਇਆ ਕਿ ਕੱਲ੍ਹ ਆਪਣੀ ਪੀਸੀ ਹੋਈ ਸੀ, ਆਪਾਂ ਅਗਲਾ ਪ੍ਰੋਗਰਾਮ ਦਿੱਤਾ ਹੈ ਕਿ ਜਿਹੜੇ ਸਾਡੇ ਦੋ ਆਗੂ ਮਰਨ ਵਰਤ ਤੇ ਬੈਠੇ ਨੇ, ਇੱਕ ਬੰਧਕ ਬਣਾ ਕੇ ਤੇ ਇੱਕ ਜਿਹੜਾ ਆਪਣੇ ਇਸ ਸਟੇਜ ਤੇ, ਦੋਨਾਂ ਦੀ ਸਥਿਤੀ ਕੀ ਹੈ, ਇਹ ਆਪਣੇ ਸਾਹਮਣੇ ਹੈ। ਦੂਜੇ ਆਗੂ ਦੀ ਸਥਿਤੀ ਕੀ ਹੈ, ਉਹ ਹਸਪੀਟਲ ਦੇ ਬੰਧਕ ਬਣਾਇਆ ਹੋਇਆ ਪੁਲਿਸ ਨੇ, ਉਹਨਾਂ ਕੋਲੇ ਹੈ। ਕੱਲ੍ਹ ਸਵਾਲ ਕੀਤਾ ਸੀ ਕਿ ਡੱਲੇਵਾਲ ਸਾਹਿਬ ਦਵਾਈ ਲੈ ਰਹੇ ਨੇ, ਤੋਂ ਕੁਝ ਦੂਜੀਆਂ ਚੀਜ਼ਾਂ ਵੀ ਖਾ ਪੀ ਵੀ ਰਹੇ ਨੇ। ਭਰਾਵੋ, ਤੁਹਾਡੇ ਮੋਰਚੇ ਨੇ, ਤੁਹਾਡੀ ਤਾਕਤ ਨੇ ਇੰਨੀਆਂ ਗੱਲਾਂ ਸਾਡੇ ਹੱਕ ਚ ਆਈਆਂ, ਮੈਂ ਉਹ ਬੋਲ ਨਹੀਂ ਸਕਦਾ, ਸਮਾਂ ਨਹੀਂ ਹਜੇ। ਤਾਂ ਮੋਟੀ ਗੱਲ ਇਹ ਹੈ ਕਿ ਜਿਹੜੀ ਇਹ ਗੱਲ ਆ ਰਹੀ ਹੈ, ਸਰਕਾਰ ਤੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਵੱਜੀ ਹੈ। ਜਿਹੜੇ ਕਹਿ ਰਹੇ ਨੇ ਡੱਲੇਵਾਲ ਸਾਹਿਬ ਦਾ ਚੈੱਕਅਪ ਕਰਵਾ ਰਹੇ ਹਾਂ, ਰਿਪੋਰਟ ਭੇਜੀ ਹੋਈ ਹੈ, ਉਹ ਭਰਾਵੋ, ਤੁਹਾਡੇ ਆਗੂ ਨੇ ਨੇੜੇ ਨਹੀਂ ਲੱਗਣ ਦਿੱਤੀ, ਹਜੇ ਤੱਕ ਚੈੱਕ ਨਹੀਂ ਕਰਵਾਇਆ ਉਹਨੇ।
ਬੋਲੇ।
ਡਾਕਟਰ ਗਏ ਉਹਨਾਂ ਕੋਲੇ ਕਿ ਲਿਖਵਾ ਕੇ ਦਿਓ ਡੱਲੇਵਾਲ ਸਾਹਿਬ ਤੋਂ, ਅਸੀਂ ਇਹਦਾ ਇਲਾਜ ਸ਼ੁਰੂ ਕਰਵਾਈਏ, ਸਾਨੂੰ ਲਿਖ ਕੇ ਦੇ ਦਿਓ, ਅਸੀਂ ਇਲਾਜ ਸ਼ੁਰੂ ਕਰਨਾ ਹੈ। ਡੱਲੇਵਾਲ ਸਾਹਿਬ ਕਹਿੰਦਾ, ਦਿੰਨਾ ਮੈਂ ਲਿਖ ਕੇ, ਮੇਰੀ ਮੌਤ ਦਾ ਮੈਂ ਜ਼ਿੰਮੇਵਾਰ ਹਾਂ, ਕੋਈ ਡਾਕਟਰਾਂ ਤੇ ਮੈਨੂੰ ਦੋਸ਼ ਨਹੀਂ, ਕੋਈ ਕਿਸੇ ਤੇ ਨਹੀਂ। ਮੈਂ ਆਪਦੀ ਮਰਜ਼ੀ ਦੇ ਨਾਲ, ਮੈਂ ਆਪਦੇ ਫੋਰਮ ਦੇ ਪ੍ਰੋਗਰਾਮ ਦੇ ਤਹਿਤ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਬੈਠਾ, ਲਓ ਲਿਖ ਕੇ ਬੈਠੋ। ਡਾਕਟਰ ਕਹਿੰਦਾ ਬਈ ਜਿਹਨੇ ਲੈ ਕੇ ਆਂਦਾ ਹੈ, ਉਹ ਲਿਖ ਕੇ ਦੇਣ। ਨਾ ਸਰਕਾਰ ਤੋਂ ਲਿਖਿਆ ਗਿਆ, ਕੁਝ ਵੀ ਨਹੀਂ। ਇਹਦਾ ਮਤਲਬ ਅੱਜ ਤੱਕ ਜਿਹੜੀ ਉਹਦੀ ਦਵਾਈ ਚੱਲ ਰਹੀ ਸੀ, ਇੱਕ ਮੈਡੀਕਲ ਹੁੰਦੇ ਸਰਕਾਰ ਵਾਲੀ ਦਵਾਈ, ਇੱਕ ਜਿਹੜੀ ਆਪਾਂ ਉਹਦੀ ਰਾਜਪੁਰੋਂ ਦਵਾਈ ਚੱਲ ਰਹੀ ਹੈ ਹੋਮੋਪੈਥੀ ਦੀ, ਉਹ ਵੀ ਬੰਦ ਕੀਤੀ ਹੋਈ ਹੈ। ਜਿਹੜਾ ਇੱਥੇ ਭੁਲੇਖਾ ਪੈ ਰਿਹਾ ਸੀ ਕਿ ਡੱਲੇਵਾਲ ਸਾਹਿਬ ਦਵਾਈ ਲੈ ਰਹੇ ਨੇ, ਉਹ ਦਵਾਈ ਬੰਦ ਹੈ। ਤਾਂ 26 ਤਰੀਕ ਤੋਂ ਲੈ ਕੇ 3 ਵਜੇ ਤੋਂ ਲੈ ਕੇ ਕੁਝ ਨਹੀਂ ਪੀਤਾ, ਨਾ ਕੋਈ ਉਹਦੀ ਰਿਪੋਰਟ, ਨਾ ਕੋਈ ਚੈੱਕਅਪ ਕੀਤਾ। ਤਾਂ ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਹੈ। ਉਹਨੇ ਆਪਾਂ ਨੂੰ ਮੈਸੇਜ ਇਹੀ ਹੈ ਕਿ ਮੋਰਚਾ ਜਿੱਤਣਾ ਜ਼ਰੂਰੀ ਹੈ। ਮੇਰਾ ਖਿਆਲ ਨਾ ਕਰਿਓ, ਮੇਰੇ ਵੱਲ ਘੱਟ ਸੋਚਿਓ, ਮੇਰੇ ਵੱਲ ਘੱਟ ਸੋਚਿਓ। ਜਿਹੜੀਆਂ ਮੰਗਾਂ ਨੂੰ ਲੈ ਕੇ ਘਰੋਂ ਤੁਰਿਓ ਕਿ ਸਾਡੀਆਂ 12 ਮੰਗਾਂ ਦਾ ਕੀ ਬਣੂ, 13ਵੀਂ ਮੰਗ ਜਿਹੜੀ ਹਰਿਆਣਾ ਸਰਕਾਰ ਨੇ ਗੋਲੀ ਮਾਰ ਕੇ ਸਾਡਾ ਨੌਜਵਾਨ ਸ਼ਹੀਦ ਕੀਤਾ, ਉਹਨਾਂ ਦਾ ਕੀ ਬਣੂ, ਇਹਦੇ ਵੱਲ ਧਿਆਨ ਦੇਣਾ ਹੈ ਕਿ 10 ਮਹੀਨਿਆਂ ਦੇ ਵਿੱਚ ਸਾਡੇ ਜਿਹੜੇ 435 ਜ਼ਖਮੀ ਹੋਏ ਨੇ ਕਿਸਾਨ, ਚਾਰ ਜਿਹੜੇ ਨੌਜਵਾਨਾਂ ਦੀ ਨਿਗਾਹ ਚਲੀ ਗਈ, ਜਿਹੜੇ ਸਾਡੇ ਟਰੈਕਟਰ ਭੰਨੇ ਗਏ, ਤਾਂ ਭਰਾਵੋ ਜਿਹੜੇ ਐਸ ਮੋਰਚੇ ਤੇ 35 ਕਿਸਾਨ ਸ਼ਹੀਦ ਹੋ ਗਏ ਐ, ਇਹਦੇ ਵੱਲ ਧਿਆਨ ਕਰਨਾ ਹੈ। ਮੋਰਚਾ ਜਿੱਤਣਾ ਜ਼ਰੂਰੀ ਹੈ। ਜੋ ਕਰ ਗਏ ਉਹ ਸਾਡੇ ਤੋਂ ਰਿਹਾ ਕਿ 26 ਤਰੀਕ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ। ਕੋਈ ਨਹੀਂ ਜੀ, 12 ਵਜੇ ਜਾਵਾਂਗੇ, 2 ਵਜੇ ਜਾਵਾਂਗੇ। ਸਾਨੂੰ ਵੀ ਲੱਗਿਆ ਕਿ ਹਜੇ ਇਹੋ ਜਿਹੀ ਕੋਈ ਹਰਕਤ ਨਹੀਂ ਕਰਦੀ ਸਰਕਾਰ। ਜਦੋਂ 26 ਤਰੀਕ ਤੋਂ ਬੈਠਾਂਗੇ, 10-20 ਦਿਨਾਂ ਦੇ ਵਿੱਚ ਜਦੋਂ ਉਹਨਾਂ ਨੂੰ ਸ਼ੂਗਰ ਡਾਊਨ ਆਊ, ਡਾਕਟਰਾਂ ਦੀ ਰਿਪੋਰਟ ਆਊ ਕਿ ਇਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ, ਹੋ ਸਕਦਾ ਉਹਦੇ ਸਰਕਾਰ ਚੱਕਣ ਦੀ ਕੋਸ਼ਿਸ਼ ਕਰੇ। ਪਰ ਸਾਡੇ ਲੇਟ ਹੋਣ ਕਰਕੇ ਉਹ ਜਿਹੜੀ 26 ਨੂੰ ਸੁਬਾਹ ਕਾਰਵਾਈ ਕਰਕੇ, ਪਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਰਹੀ ਹੈ। ਮੋਰਚਾ ਉਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਹੋਇਆ ਹੈ। ਭਰਾਵੋ, ਸਰਕਾਰ ਦਾ ਹਮੇਸ਼ਾ ਜ਼ੋਰ ਲੱਗਿਆ ਹੁੰਦਾ ਹੈ ਕਿ ਮੂਵਮੈਂਟ ਨੂੰ ਫੇਲ ਕਰਨਾ, ਲੋਕਾਂ 'ਚ ਨਿਰਾਸ਼ਤਾ ਲਿਆਉਣੀ, ਜਿਹੜੇ ਲੀਡਰ ਲੜ ਰਹੇ ਨੇ ਉਹਨਾਂ ਤੇ ਚਿੱਕੜ ਉਛਾਲਣਾ, ਇਹ ਹਮੇਸ਼ਾ ਸਰਕਾਰਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਮੰਗਾਂ ਜਿਹੜੀਆਂ ਨਾ ਡੱਲੇਵਾਲ ਦੀਆਂ ਨੇ, ਨਾ ਪੰਧੇਰ ਦੀਆਂ ਨੇ, ਸਮੁੱਚੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ।
ਇਹਨਾਂ ਦਲੇਰੀ ਦਿਖਾਈ ਹੈ। ਦੋਨਾਂ ਫੋਰਮਾਂ ਨੇ ਸਮਾਂ ਚੁਣਿਆ, ਮੈਦਾਨ 'ਚ ਆਏ। ਜਿਹੜਿਆਂ ਦੀਆਂ ਲੱਤਾਂ ਕੰਬ ਰਹੀਆਂ, ਜਿਹੜਿਆਂ ਨੂੰ ਸਮਾਂ ਨਹੀਂ ਵਿਚਾਰਿਆ ਗਿਆ, ਉਹ ਕਿਉਂ ਭਰਾਵੋ ਸਰਕਾਰ ਦੀ ਬੋਲੀ ਬੋਲਦੇ ਹੋ? ਨਹੀਂ ਲੜਿਆ ਗਿਆ, ਨਹੀਂ ਸਮਾਂ ਵਿਚਾਰਿਆ ਗਿਆ। ਮੰਨ ਲਓ ਕਿ ਸਾਥੋਂ ਨਹੀਂ ਲੜਿਆ ਗਿਆ, ਮੰਗਾਂ ਸਾਡੀਆਂ ਹੀ ਨੇ, ਤਾਂ ਅਸੀਂ ਸ਼ਰੇਆਮ ਮੰਨਦੇ ਹਾਂ ਕਿ ਅਸੀਂ 25 ਵਾਲੀ ਰਾਤ ਦਾ ਨਹੀਂ ਇੰਨਾ ਚਿਰ ਪਛਾਣ ਗਏ। ਬਈ ਕੋਈ ਗੱਲ ਨਹੀਂ, ਉਹ ਤੁਸੀਂ ਘਰੇ ਬੈਠ ਕੇ ਜਿਹੜਾ ਬੀਜੇਪੀ ਸਰਕਾਰ ਨੇ, ਜਿਹੜਾ ਭਗਵੰਤ ਮਾਨ ਸਰਕਾਰ ਨੇ, ਜਿਹੜਾ ਸੈਣੀ ਦੀ ਸਰਕਾਰ ਨੇ, ਜਿਹੜੇ ਹਮਲੇ ਸਾਡੇ ਤੇ ਉਹਨਾਂ ਨੇ ਕਰਨੇ ਸੀ, ਉਹਨਾਂ ਦੀ ਬਜਾਏ ਹੁਣ ਤੁਸੀਂ ਕਰੋਗੇ। ਉਹਨਾਂ ਨੇ ਵਿਚਾਰ ਲਿਆ ਤੁਹਾਨੂੰ, ਪਲੋਸ ਲਿਆ ਉਹਨਾਂ ਨੇ ਕਿ ਸਾਡੀ ਬੋਲੀ ਤੁਸੀਂ ਬੋਲੋ। ਘੱਟੋ ਘੱਟ ਭਾਰਤ ਦੇ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਦਿਓ ਕਿ ਸਾਡਾ ਮੋਰਚਾ ਜਾ ਕਿੱਧਰ ਨੂੰ ਰਿਹਾ ਹੈ, ਮੋਰਚਾ ਜਿੱਤ ਵੱਲ ਜਾ ਰਿਹਾ ਹੈ। ਸਵਾਲ ਅੱਜ ਇਹ ਬਣਦਾ ਹੈ ਕਿ ਅਸੀਂ 26 ਤਰੀਕ ਕਿਉਂ ਚੁਣੀ ਕਿ ਪੂਰੇ ਦੇਸ਼ ਦੀ 25 ਤਰੀਕ ਦੀ ਪਾਰਲੀਮੈਂਟ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਲੋਕ ਚੁਣ ਕੇ ਐਮਪੀ ਭੇਜੇ ਨੇ, ਜਿਹੜੇ ਲੋਕ ਕਹਿੰਦੇ ਨੇ ਇਹ ਸਾਡੀ ਆਵਾਜ਼, ਇਹ ਸਾਡੀਆਂ ਮੰਗਾਂ ਉਹ ਸੈਸ਼ਨ 'ਚ ਰੱਖਣਗੇ ਤੇ ਨਾਲ ਅਸੀਂ ਇੱਧਰ ਮਰਨ ਵਰਤ ਤੇ ਬੈਠਾਂਗੇ। ਉਹ ਮੰਗਾਂ ਸਾਡੀਆਂ ਕੇਂਦਰ ਦੇ ਨਾਲ ਨੇ, ਇਹ ਤੇ ਵਿਚਾਰ ਹੋਊ ਭਰਾਵੋ। ਪਰ ਬੀਜੇਪੀ ਦੀ ਸਰਕਾਰ ਨੇ, ਜਿਹੜੇ ਉਹਨਾਂ ਨੂੰ ਚਲਾ ਰਹੇ ਨੇ, ਜਿਹੜੇ ਵੱਡੇ ਘਰਾਣੇ ਜਿਹਦੇ ਨਾਲ ਲੜ ਰਹੇ ਆ ਅਡਾਨੀ ਅੰਬਾਨੀ ਦੇ ਨਾਲ, ਉਹਨਾਂ ਤੋਂ ਚਰਚਾ ਕਰਵਾ ਕੇ ਆ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਦੇ ਇਸ਼ੂਆਂ ਨੂੰ ਛੱਡ ਕੇ ਉਹ ਵੱਡੀ ਚਰਚਾ ਕਰਾਈ ਹੈ ਕਿ ਕਿਤੇ ਸਸਪੈਂਡ ਹੋ ਗਈ ਲੋਕ ਸਭਾ, ਆ ਚਰਚਾ ਨਹੀਂ ਕਰੀ। ਆ ਮਜਬੂਰ ਕੀਤੀ ਪਈ ਹੈ ਦੇਸ਼ ਦੀ ਪਾਰਲੀਮੈਂਟ ਕਿ ਜਿਹੜੇ ਕਿਸਾਨਾਂ ਦੇ ਮੁੱਦਿਆਂ ਤੇ ਅਸੀਂ ਲਿਆਉਣ ਲਈ ਇਹ ਕਦਮ ਚੁੱਕਿਆ ਹੈ। ਤਾਂ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਤਾਂ ਭਰਾਵੋ, ਜਿੰਨੇ ਮੋਰਚੇ 'ਚ ਡਟੇ ਹੋ, ਰੋਜ਼ ਆਪਦੇ ਮਨ ਕੰਨੀ ਧਿਆਨ ਕਰਕੇ ਦਲੇਰੀ ਕੰਨੀ ਵਧੋ।
ਕਿ ਮੈਂ ਮਰਨ ਲਈ ਤਿਆਰ ਹਾਂ, ਮੈਂ ਲੜਨ ਲਈ ਤਿਆਰ ਹਾਂ। ਹਮੇਸ਼ਾ ਬੌਲੀ ਭੀੜ ਨਹੀਂ ਲੜਦੀ ਹੁੰਦੀ, ਅਨੇਕਾਂ ਦੇ ਵਿੱਚੋਂ 10-5 ਲੱਖ ਇੱਕੋ ਹੀ ਨਿਕਲਦਾ ਹੁੰਦਾ ਹੈ। ਅਸੀਂ ਤਾਂ ਕਿੰਨੀ ਫੌਜ ਹੈ, ਕਿੰਨੇ ਲੜਨ ਵਾਲੇ ਆ। ਜੋ ਕੁਝ ਪਿੱਛੇ ਹੋ ਗਿਆ, ਉਹ ਤੋਂ ਸਿੱਖਣ ਦੀ ਲੋੜ ਹੈ। ਆ ਜਿਹੜਾ ਘੇਰਾ ਬਣਾਇਆ, ਇਹ ਰੱਸੀਆਂ ਨੇ ਨਹੀਂ ਰੋਕਣਾ, ਇਹ ਸਾਡੀਆਂ ਡਾਂਗਾਂ ਨਾਲ, ਇਹ ਸਾਡੀ ਤਾਕਤ ਦੇ ਨਾਲ, ਇਹਦੇ ਨਾਲ ਰੁਕਣਾ ਹੈ। ਜਦੋਂ ਲੱਗਿਆ ਸਰਕਾਰ ਨੂੰ ਕਿ ਇੱਕ ਬੰਦਾ ਚੱਕਣ ਲਈ 200 ਕੁੱਟਣਾ ਪੈਣਾ, 500 ਕੁੱਟਣਾ ਪੈਣਾ, ਭਰਾਵੋ, ਆਪਣੇ ਮਨ ਦੇ ਵਿੱਚ ਇਹ ਗੱਲ ਜਾਣੀ ਚਾਹੀਦੀ ਹੈ, ਸਾਨੂੰ ਮਾਰ ਕੇ, ਸਾਨੂੰ ਕੁੱਟ ਕੇ ਫਿਰ ਸਾਡੇ ਆਗੂ ਕੰਨੀ ਵਧ ਜਾਣ। ਨਹੀਂ, ਸੁਖਜੀਤ ਸਿੰਘ ਨੂੰ ਹੱਥ ਨਾ ਲਾਉਣ, ਇਹ ਪਹਿਲਾਂ ਸਾਨੂੰ ਲਾਉਣ। ਜਿਹੜਾ ਤੁਸੀਂ ਹਜੇ ਵੀ ਜੇ ਸਬਕ ਨਹੀਂ ਸਿੱਖਿਆ, ਸਾਡੇ ਐਡੇ ਮੋਰਚੇ ਦੇ ਵਿੱਚੋਂ ਸਾਡਾ ਆਗੂ ਪੁਲਿਸ ਚੱਕ ਕੇ ਲੈ ਗਈ, ਹਜੇ ਵੀ ਤੁਸੀਂ ਕਹਿੰਦੇ ਹੋ ਮੈਂ ਰੋਟੀ ਖਾਣ ਚੱਲਿਆ, ਮੈਂ ਚਾਹ ਪੀਣ ਚੱਲਿਆ, ਫਿਰ ਮੁੜ ਕੇ ਆ ਜਾਊਂਗਾ। ਇਹ ਭਰਾਵੋ, ਸਮਾਂ ਮੁੜ ਕੇ ਹੱਥ ਨਹੀਂ ਆਉਣਾ। ਵੇਖੋ, ਗਲਤੀ ਕਰ ਬੈਠੋ, ਘਰ ਵੀ ਛੱਡਿਆ, ਮੋਰਚੇ 'ਚ ਵੀ ਆ ਗਏ, ਆਗੂਆਂ ਨੂੰ ਬਚਾ ਵੀ ਨਹੀਂ ਸਕੇ। ਲੋਕਾਂ ਨੇ ਮਾਫ ਨਹੀਂ ਕਰਨਾ ਆਪਾਂ ਨੂੰ, ਮਾਫ ਨਹੀਂ ਕਰਨਾ ਲੋਕਾਂ ਨੇ। ਭਾਈ, ਕਿੱਥੇ ਸੀ ਤੁਸੀਂ ਜਦੋਂ ਤੁਹਾਨੂੰ ਪਤਾ ਨਹੀਂ ਸੀ ਇੱਕ ਆਗੂ ਚੱਕਿਆ ਗਿਆ, ਤੁਸੀਂ ਦੂਜੇ ਨੂੰ ਨਹੀਂ ਬਚਾ ਸਕੇ? ਤਾਂ ਇਹ ਆਪਣੀ ਜ਼ਿੰਮੇਵਾਰੀ ਹੈ। ਇਹ ਨਹਾਉਣ ਖਾਣ ਪੀਣ ਦੇ ਵਿੱਚ ਟਾਈਮ ਨਾ ਟਪਾਓ। ਸਾਡੀ ਮਜਬੂਰੀ ਹੈ, ਜੀ ਕਰਦਾ ਕਿ 24 ਘੰਟੇ ਸੁਖਜੀਤ ਦੇ ਨਾਲ ਬੈਠੀਏ, ਪਹਿਲਾਂ ਮਰਾਂਗੇ, ਪਰ ਸਾਡੀ ਮਜਬੂਰੀ ਇਹ ਹੈ ਕਿ ਮੀਟਿੰਗ ਤੇ ਜਾਣਾ ਪੈਂਦਾ ਹੈ। ਮੀਟਿੰਗ ਇੰਨੀ ਲੰਮੀ ਹੋ ਜਾਂਦੀ ਹੈ ਕਿ 8 ਵਜੇ ਦੀ ਚੱਲੀ, 12:30 ਮੀਟਿੰਗ ਛੱਡ ਕੇ ਆਇਆ, ਹਜੇ ਪੂਰੀ ਨਹੀਂ ਹੋਈ। ਜਦੋਂ ਮੋਰਚਿਆਂ ਦੀਆਂ ਮੀਟਿੰਗਾਂ ਲੰਮੀਆਂ ਹੋ ਜਾਂਦੀਆਂ ਨੇ, ਫਿਰ ਕੱਲੇ ਕੱਲੇ ਸੰਗਠਨ ਦੀਆਂ ਮੀਟਿੰਗਾਂ ਹੋ ਜਾਂਦੀਆਂ ਨੇ, ਤਾਂ ਮੈਂ ਹਜੇ ਵੀ ਨਾ ਰੋਟੀ ਖਾਧੀ ਆ, ਨਾ ਨਹਾਤਾ ਭਰਾਵੋ ਹਜੇ ਵੀ। ਤੇ 3 ਵਜੇ ਫਿਰ ਮੀਟਿੰਗ ਦਾ ਆ ਗਿਆ ਪ੍ਰਸ਼ਾਸਨ ਦਾ ਕਿ ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ। ਅਸੀਂ ਮੀਟਿੰਗ ਤੋਂ ਕਦੇ ਨਹੀਂ ਭੱਜੇ, ਕਰਾਂਗੇ, ਪਰ ਜਿਹੜੇ ਮੁੱਦੇ ਤੇ ਬੀਜੇਪੀ ਨਾਲ ਲੜ ਰਹੇ ਹਾਂ, ਪੂਰੇ ਦੇਸ਼ ਦੇ ਵਿੱਚ, ਭਾਵੇਂ ਪਾਰਲੀਮੈਂਟ ਹੋਵੇ, ਵਿਧਾਨ ਸਭਾ ਹੋਵੇ, ਭਾਵੇਂ ਕੋਈ ਸਟੇਟ ਹੋਵੇ, ਜਿੱਦੇ ਤੇ ਸਾਡੀਆਂ ਮੰਗਾਂ ਛੱਡੀਆਂ ਨੇ, ਸਾਡੇ ਤੇ ਅਤਿਆਚਾਰ ਕੀਤਾ ਹੈ, ਬੀਜੇਪੀ ਦਾ ਵਿਰੋਧ ਕਰ ਰਹੇ ਹਾਂ, ਡਟ ਕੇ ਕਰ ਰਹੇ ਹਾਂ। ਆ ਇੱਕ ਹੋਰ ਬੀਜੇਪੀ ਦਾ ਆਗੂ ਜੰਮ ਪਿਆ, ਜਿਹਨੂੰ ਤੁਸੀਂ ਕਹਿੰਦੇ ਸੀ ਇਨਕਲਾਬੀ ਮੁੱਖ ਮੰਤਰੀ ਹੈ। ਉਹਨੇ ਸਾਡੇ ਆਗੂ ਨੂੰ ਇੱਥੋਂ ਆਪਦੀ ਫੋਰਸ ਭੇਜ ਕੇ ਉਹਨੂੰ ਬੰਧਕ ਬਣਾਇਆ ਹੋਇਆ। ਤਾਂ ਭਰਾਵੋ, ਉਹਨਾਂ ਨੇ ਵੀ ਜਿਹੜਾ ਕੁਝ ਬੀਜੇਪੀ ਨੇ ਕੀਤਾ, ਉਹੀ ਆਮ ਆਦਮੀ ਪਾਰਟੀ, ਜਿਹਨੂੰ ਬੀ ਟੀਮ ਕਹਿੰਦੇ ਆ, ਉਹੀ ਕੁਝ ਉਹਨੇ ਕੀਤਾ ਕਿ ਜਿਹੜੇ ਇੱਥੇ ਅਧਿਕਾਰੀਆਂ ਨੇ ਉਹ ਕਾਰਵਾਈ ਕਰਕੇ ਸਾਡੇ ਆਗੂ ਨੂੰ ਚੱਕਿਆ। ਇਹ ਪੰਜਾਬ ਸਰਕਾਰ ਵੀ 19 ਅਫਸਰਾਂ ਨੂੰ ਸਨਮਾਨਿਤ ਕਰ ਰਹੀ ਹੈ, 19 ਨੂੰ, ਜਿਹਦੇ ਵਿੱਚ ਚਾਰ ਐਸਐਸਪੀ ਹੈ। ਇਹਦਾ ਮਤਲਬ ਸਾਫ਼ ਹੋ ਗਿਆ ਕਿ ਪਟਿਆਲੇ ਦਾ ਐਸਐਸਪੀ, ਸੰਗਰੂਰ ਦਾ ਐਸਐਸਪੀ, ਮਲੇਰਕੋਟਲੇ ਦਾ ਐਸਐਸਪੀ, ਬਰਨਾਲੇ ਦਾ ਐਸਐਸਪੀ, ਚਾਰੇ ਐਸਐਸਪੀਆਂ ਨੇ ਸਾਡੇ ਤੇ ਹਮਲਾ ਕੀਤਾ। ਇਹਦੀ ਫੋਰਸ ਨਾਲ ਇੱਥੇ ਸੀ। ਜਿਹੜੇ ਥੱਲੇ ਡੀਐਸਪੀ ਰੈਂਕ ਦੇ, ਐਸਐਚਓ ਰੈਂਕ ਦੇ ਉਹ ਸ਼ਾਮਲ ਨੇ, ਉਹਨਾਂ ਨੂੰ ਸਨਮਾਨਿਤ ਕਰ ਰਹੀ ਹੈ। ਆਉਣ ਵਾਲਾ ਸਮਾਂ ਇਹ ਸਵਾਲ ਵੀ ਉਠੂਗਾ ਤੇ ਮੰਗ ਵੀ ਕਰੂਗਾ ਕਿ ਜਿਹੜੇ ਅਧਿਕਾਰੀਆਂ ਨੇ ਤੁਹਾਨੂੰ ਚੱਕਿਆ, ਜਿਹੜੇ ਡੱਲੇਵਾਲ ਸਾਹਿਬ ਨੂੰ ਬੰਧਕ ਬਣਾ ਕੇ ਰੱਖਿਆ, ਹੁਣ ਇਹਨਾਂ ਨਾਲ ਮੀਟਿੰਗ ਕਰੋਗੇ ਕਿ ਇਹਨਾਂ ਦਾ ਵਿਰੋਧ ਕਰੋਗੇ? ਇਹ ਸਵਾਲ ਆਪਣੇ ਲਈ ਬਣਨਾ। ਤੇ ਸਾਡੀ ਚੇਤਾਵਨੀ ਹੈ ਕਿ ਜਿਹੜਾ ਬੀਜੇਪੀ ਦਾ ਵਿਰੋਧ ਕਰਦੇ ਸੀ, ਆਮ ਆਦਮੀ ਪਾਰਟੀ ਦਾ ਵੀ ਕਰਾਂਗੇ, ਉਹਨਾਂ ਅਫਸਰਾਂ ਦਾ ਵੀ ਕਰਾਂਗੇ। ਤੇ ਜਿਹੜਾ ਸਾਡਾ ਮੂੰਹ ਹੈ, ਜਿਹੜਾ ਸਾਡਾ ਨਿਸ਼ਾਨਾ ਹੈ, ਉਹ ਦਿੱਲੀ ਵੱਲ ਹੈ ਕਿ ਸਾਡੀਆਂ ਮੰਗਾਂ ਕੇਂਦਰ ਨੇ ਦੇਣੀਆਂ ਨੇ। ਜਿਹੜੀ ਇਹਨਾਂ ਨੇ ਲੱਤ ਉਡਾਈ ਹੈ, ਜਿਹੜਾ ਇਹਨਾਂ ਨੇ ਮਰਿਆ ਸੱਪ ਆਪਦੇ ਗਲ ਪਾਇਆ ਹੈ, ਉਹ ਅਸੀਂ 1 ਤਰੀਕ ਨੂੰ ਦੇ ਦਿਆਂਗੇ ਜਵਾਬ ਸੰਗਰੂਰ ਦੇ ਵਿੱਚ। ਜਿਹੜੀ ਮਾਤਾ ਲੋਕਾਂ ਦੇ ਵਿੱਚ ਆ ਕੇ ਪਾਰਲੀਮੈਂਟ ਇਲੈਕਸ਼ਨ ਵੇਲੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੀ ਸੀ ਕਿ ਮੇਰਾ ਪੁੱਤ ਅੱਜ ਤੋਂ ਦਾਰੂ ਨਹੀਂ ਪੀਊਗਾ, ਅੱਜ ਤੋਂ ਪੰਜਾਬ ਦੇ ਮਸਲੇ, ਲੋਕਾਂ ਦੇ ਮਸਲੇ ਪਾਰਲੀਮੈਂਟ 'ਚ ਉਠਾਊਗਾ, ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕਰੋ, ਇਹਨੂੰ ਪਾਰਲੀਮੈਂਟ ਇਲੈਕਸ਼ਨ ਜਿਤਾ ਦਿਓ। ਅੱਜ ਉਹ ਸਾਡੀ ਮਾਤਾ ਸਤਿਕਾਰਯੋਗ ਹੈ ਕਿ ਜਿਹੜੀ ਸਾਥੋਂ ਵੱਡੀ ਸਤਿਕਾਰਯੋਗ ਸਾਡੀ ਭੈਣ ਵੀ ਹੈ, ਮਾਤਾ ਵੀ ਹੈ, ਪਰ ਉਹਦੇ ਪੁੱਤ ਨੇ ਅੱਜ ਉਹ ਆਪਦੀ ਮਾਤਾ ਨੂੰ ਛੱਡ ਕੇ ਜਿਹੜਾ ਲੋਕਾਂ ਦੇ ਇਕੱਠ 'ਚ ਵਿਸ਼ਵਾਸ ਦਿੱਤਾ ਸੀ, ਅੱਜ ਉਸ ਵਿਸ਼ਵਾਸ ਨੂੰ ਤੋੜ ਕੇ ਅੱਜ ਅਮਿਤ ਸ਼ਾਹ ਦਾ ਵਿਸ਼ਵਾਸ ਜਿੱਤਿਆ ਹੈ ਕਿ ਜਿਹੜਾ ਕੁਝ ਤੇਥੋਂ ਨਹੀਂ ਹੋਇਆ, ਉਹ ਮੈਂ ਕਰਕੇ ਵਿਖਾਇਆ। ਤਾਂ ਇਸ ਕਰਕੇ 1 ਤਰੀਕ ਨੂੰ ਉਹਦੀ ਰਿਹਾਇਸ਼ ਦਾ ਘਿਰਾਓ ਕਰਕੇ ਸਾਰੇ ਲੋਕਾਂ ਨੂੰ, ਲੋਕਾਂ ਦੇ ਸਾਹਮਣੇ ਇਹਦਾ ਭਾਂਡਾ ਭੰਨ ਕੇ ਆਵਾਂਗੇ। ਪਰ ਜਿਹੜਾ ਸਾਡਾ ਨਿਸ਼ਾਨਾ ਹੈ, ਅਸੀਂ ਘਿਰਾਓ ਵੀ ਕਰ ਸਕਦੇ ਹਾਂ, ਅਸੀਂ ਰੇਲਾਂ ਵੀ ਰੋਕ ਸਕਦੇ ਹਾਂ, ਅਸੀਂ ਇਹਨਾਂ ਦੇ ਐਮਐਲਏ, ਮੰਤਰੀ ਘਰਾਂ ਚੋਂ ਬੰਦ ਕਰ ਸਕਦੇ ਹਾਂ, ਪਰ ਤੈਨੂੰ ਲਾਂਭਾ ਜ਼ਰੂਰ ਦੇ ਕੇ ਆਵਾਂਗੇ ਇੱਕ ਦਿਨ ਲਈ। ਇੱਕ ਦਿਨ ਦਾ ਲਾਂਭਾ ਦੇ ਕੇ ਸਾਡੀ ਉਹ ਮਾਤਾ ਨੂੰ ਬੇਨਤੀ ਕਰਕੇ ਆਵਾਂਗੇ ਕਿ ਹਮੇਸ਼ਾ ਸਾਡੇ ਭਰੱਪੇ 'ਚ, ਸਾਡੇ ਸਮਾਜ ਦੇ ਵਿੱਚ ਜਦੋਂ ਕੋਈ ਗਲਤੀ ਹੋ ਜਾਂਦੀ ਹੈ, ਲੋਕ ਜਾਂਦੇ ਨੇ ਪੰਚਾਇਤ ਕੋਲੇ, ਬਈ ਤੁਹਾਡੇ ਮੁੰਡੇ ਨੇ ਗਲਤੀ ਕੀਤੀ ਹੈ। ਅਸੀਂ ਜਾਵਾਂਗੇ ਪੰਚਾਇਤ ਬਣਾ ਕੇ ਉਲਾਂਭਾ ਦੇਣ। ਹੁਣ ਉਸ ਉਲਾਂਭੇ ਦਾ ਅਰਥ ਕੀ ਕੱਢਣਾ ਹੈ, ਉਹਦਾ ਰਿਜ਼ਲਟ ਕੀ ਦੇਣਾ ਹੈ, ਇਹ ਸਾਡੀ ਮਾਤਾ ਦੇ ਸਿਰ ਹੈ, ਇਹ ਸਾਡੀ ਉਸ ਪਰਿਵਾਰ ਦੇ, ਉਹ ਸਾਡੀ ਭੈਣ ਦੇ ਸਿਰ ਹੈ, ਜਿਹੜੀ ਵਿਧਾਨ ਸਭਾ ਵੇਲੇ ਲੋਕਾਂ 'ਚ ਜਾ ਕੇ ਧੂਰੀ ਤੋਂ ਇਹ ਕਹਿ ਰਹੀ ਸੀ ਕਿ ਮੇਰੇ ਭਰਾ ਤੇ ਯਕੀਨ ਕਰੋ, ਹਰ ਵਕਤ ਮੈਂ ਧੂਰੀ ਦੇ ਲੋਕਾਂ ਦੀ ਸਮੱਸਿਆ ਦਾ ਹੱਲ ਕਰੂੰ। ਇਹ ਉਹ ਪਰਿਵਾਰ ਲਈ ਬਹੁਤ ਵੱਡੀ ਗੱਲ ਹੈ। ਅਸੀਂ ਲਾਂਭਾ ਦੇ ਕੇ ਜਾਵਾਂਗੇ, ਪਰ ਲਾਂਭਾ ਭਰਾਵੋ ਇੱਥੋਂ ਨਹੀਂ ਜਾਣਾ, ਇੱਥੋਂ ਨਹੀਂ ਜਾਣਾ। ਇੱਥੇ ਸਾਡੀ ਅਪੀਲ ਹੈ ਕਿ ਜਿਹੜੇ ਤਿੰਨੇ ਮੋਰਚੇ ਚੱਲ ਰਹੇ ਨੇ, ਭਾਵੇਂ ਉਹ ਰਤਨਪੁਰਾ ਹੋਵੇ, ਭਾਵੇਂ ਖਨੌਰੀ ਹੋਵੇ, ਸ਼ੰਭੂ ਹੋਵੇ, ਇਹ ਸਾਡੀ ਆ ਫੌਜ, ਇਹ ਫੌਜ ਡਟੀ ਹੋਈ ਹੈ। ਪਰ ਕਰੋੜਾਂ ਲੋਕ ਜਿਹੜੇ ਪੂਰੇ ਭਾਰਤ ਦੇ ਵਿੱਚ ਵਸਦੇ ਨੇ, ਜਿਹੜੇ ਘਰਾਂ 'ਚ ਬੈਠੇ ਨੇ, ਜਿਹੜੇ ਅੰਦਾਜ਼ੇ ਲਾ ਰਹੇ ਨੇ ਕਿ ਹੁਣ ਕੀ ਬਣੂਗਾ, ਹੁਣ ਕੀ ਲੀਡਰਾਂ ਦਾ ਬਣੂ, ਹੁਣ ਕੀ ਕਰਦੇ ਨੇ। ਭਰਾਵੋ ਆਓ, ਅਸੀਂ ਤਾਂ ਮੈਦਾਨ 'ਚ ਆ। ਸੋਨੂੰ ਛੱਡਿਆ ਖੁੱਲ੍ਹਾ ਮੈਦਾਨ, ਸੋਨੂੰ ਦਿੱਤਾ ਸਮਾਂ, ਅਸੀਂ ਚੱਲੇ ਆਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨ। ਆਓ, ਜੇ ਨਹੀਂ ਆਉਂਗੇ, ਸਾਡੀਆਂ ਜਰਨੈਲਾਂ, ਫੌਜ ਜਰਨੈਲ ਤਾਂ ਡਟੇ ਹੋਏ ਆ, ਅਸੀਂ ਮੋਰਚੇ 'ਚ ਡਟੇ ਹੋਏ ਆ। ਹੁਣ ਤੁਹਾਡਾ ਫਰਜ਼ ਬਣਦਾ ਹੈ ਕਿ ਜਿਹੜੇ ਬਹੁਤੇ ਸਾਡੀਆਂ ਗੱਲਾਂ ਦੇ ਅਰਥ ਕੱਢਣ ਲਈ ਬਹੁਤ ਬੁੱਧੀਜੀਵੀ ਬਹੁਤ ਸਸਤੀ। ਉਹਨਾਂ ਨੇ ਛੋਟੇ ਛੋਟੇ ਆਪਦੇ ਚੈਨਲ ਚਲਾ ਕੇ ਛੋਟੇ ਛੋਟੇ ਆਪਦੇ ਬੰਦੇ ਰੱਖੇ ਹੋਏ ਨੇ ਕਿ ਇਸ ਗੱਲ ਦਾ ਕੀ ਅਰਥ ਨਿਕਲਣਾ ਹੈ, ਇਹਦਾ ਕੀ ਨਿਕਲਣਾ ਹੈ। ਉਹਨਾਂ ਨੇ ਚਰਚਾ ਕਰਕੇ ਆਪਦੇ ਚੈਨਲ ਚਲਾਉਣੇ ਨੇ। ਭਰਾਵੋ, ਅਸੀਂ ਉਹ ਲੋਕ ਆ, ਨਾ ਸਾਡਾ ਕੋਈ ਚੈਨਲ ਹੈ, ਨਾ ਅਸੀਂ ਕਿਸੇ ਪਾਰਟੀ ਦੇ ਸਿਆਸੀ ਵਿੰਗ ਹੈ। ਅਸੀਂ ਤਾਂ ਖੇਤੀ ਕਰਨ ਵਾਲੇ ਉਹ ਲੋਕ ਆ ਜਿਹੜੇ ਆਪਦੀ ਫਸਲ ਮਰ ਗਈ ਫੇਰ ਬੀਜਤੀ, ਫੇਰ ਮਰ ਗਈ ਫੇਰ ਬੀਜਤੀ। ਅਸੀਂ ਤਾਂ ਫਰੋਡ ਤੇ ਗੂਠਾ ਲਾਉਣ ਵਾਲੇ ਆੜ੍ਹਤੀਏ ਦੇ ਉਹ ਲੋਕ ਹੈ। ਸਾਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ, ਪਰ ਲੜਨਾ ਜ਼ਰੂਰ ਆਉਂਦਾ ਹੈ। ਆਹ ਲੜਨਾ ਜ਼ਰੂਰ ਆਉਂਦਾ ਹੈ ਕਿ ਸਰਕਾਰ ਨੂੰ ਕਿਵੇਂ ਘੇਰ ਕੇ ਮੰਗਾਂ ਮਨਾਉਣੀਆਂ ਨੇ। ਆਓ ਤੁਸੀਂ ਵੀ ਆਪਦੀ ਜਿਹੜੀ ਕਲਮ ਹੈ, ਆਹ ਕਿਰਤੀ ਲੋਕਾਂ ਕੰਨੀ, ਆਹ ਸਾਡੀਆਂ ਕਿਰਤੀ ਭੈਣਾਂ ਕੰਨੀ ਇਧਰ ਨੂੰ ਚਲਾਓ ਕਿ ਆਉਣ ਵਾਲਾ ਸਮਾਂ ਆਹ ਪੂਰੇ ਭਾਰਤ ਦਾ, ਆਹ ਸਾਡੇ ਕੋਲੇ ਜ਼ਮੀਨ ਰਹਿਣੀ ਹੈ ਕਿ ਨਹੀਂ ਰਹਿਣੀ। ਜਿਹੜੇ ਤੁਸੀਂ ਕਹਿੰਦੇ ਹੋ ਐਮਐਸਪੀ ਕੱਲੇ ਕਿਸਾਨਾਂ ਦੀ ਮੰਗ ਹੈ, ਨਹੀਂ ਮੰਗ, ਅਸੀਂ ਕਹਿੰਦੇ ਹਾਂ ਲੋਕਾਂ ਦੇ ਸਮੁੱਚੇ ਖਪਤਕਾਰਾਂ ਦੀ ਮੰਗ ਹੈ। ਭਰਾਵੋ, ਇਸ ਤੇ ਕੱਲੇ ਤੇ ਐਮਐਸਪੀ ਹੈ ਕਣਕ ਤੇ। ਜੇ ਕਿਸਾਨ 50 ਰੁਪਏ ਮੰਗ ਲੇ, ਹਰੇਕ ਖਪਤਕਾਰ ਜਵਾਬ ਦੇਊਗਾ ਕਿ ਰੇਟ ਤੇ 30 ਰੁਪਏ 23 ਹੈ, ਤੁਸੀਂ 50 ਮੰਗ ਰਹੇ ਹੋ। ਅੱਜ ਪਿਆਜ਼ ਵੀ ਕਿਸਾਨ ਪੈਦਾ ਕਰਦਾ ਹੈ, ਆਲੂ ਵੀ ਕਿਸਾਨ ਪੈਦਾ ਕਰਦਾ ਹੈ, ਅੱਜ ਕਣਕ ਵੀ ਕਿਸਾਨ ਪੈਦਾ ਕਰਦਾ ਹੈ। ਆਲੂ ਭਾਵੇਂ 50 ਵਿਕ ਜਾਣ, ਭਾਵੇਂ ਕਿਸਾਨ ਸੜਕ ਤੇ ਸਿੱਟ ਜੇ, ਭਾਵੇਂ ਪਿਆਜ਼ 2 ਰੁਪਏ ਵਿਕ ਜਾਣ, ਭਾਵੇਂ 50 ਰੁਪਏ ਵਿਕ ਜੇ, ਖਪਤਕਾਰ ਕੋਈ ਜਵਾਬ ਨਹੀਂ ਕਰਦਾ ਕਿ ਗੰਢੇ ਇੰਨੇ ਮਹਿੰਗੇ ਕਿਉਂ ਨੇ, ਤਾਂ ਉਹਨਾਂ ਤੇ ਐਮਐਸਪੀ ਨਹੀਂ। ਇਸ ਕਰਕੇ ਜਿਹੜੀ ਲੜਾਈ ਲੜ ਰਹੇ ਆ, ਪੂਰੇ ਭਾਰਤ ਦੇ ਲੋਕਾਂ ਦੀ ਲੜਾਈ ਹੈ, ਕਿਰਤੀ ਲੋਕਾਂ ਦੀ ਲੜਾਈ ਹੈ, ਇਹਨੂੰ ਜਿੱਤਣਾ ਜ਼ਰੂਰੀ ਹੈ। ਜਿੰਨੇ ਤੁਸੀਂ ਮੋਰਚੇ 'ਚ ਡਟੇ ਹੋ ਭਰਾਵੋ, ਆਹ ਜਗ੍ਹਾ ਨਹੀਂ ਖਾਲੀ ਛੱਡਣੀ। ਇਹ ਨਾ ਕਰਿਆ ਕਰੋ ਕਿ ਹੁਣ ਸਟੇਜ ਸਮਾਪਤ ਹੋ ਗਈ, ਚਲੋ ਹੁਣ ਰੋਟੀ ਖਾ ਕੇ ਆਉਣੇ ਆ, ਹੁਣ ਚਾਹ ਪੀ ਕੇ ਆਉਣੇ ਆ। ਘੱਟੋ ਘੱਟ 500-600 ਬੰਦਾ ਜਿਹੜਾ ਲੜਨ ਵਾਲਾ, ਭਿੜਨ ਵਾਲਾ, ਜਿਹੜਾ ਡਰਦਾ ਹੈ ਵੀ ਮੇਰੀ ਦਵਾਈ ਚੱਲਦੀ ਹੈ, ਉਹ ਤਾਂ ਭਾਵੇਂ ਵਾਕਈ ਲੜਨ ਵਾਲਾ ਇੱਥੇ ਬੈਠੇ। ਧੰਨਵਾਦ। ਵਾਹਿਗੁਰੂ।